ਮੁੱਖ ਮੰਤਰੀ ਭਗਵੰਤ ਮਾਨ ਤੇ ਵੱਡਾ ਸੰਕਟ ਆਣ ਪਿਆ ਤੇ ਬਹੁਤ ਜ਼ਿਆਦਾ ਸਿਹਤ ਵਿਗੜ ਜਾਣ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਪਿਆ। ਵਿਰੋਧੀ ਜਿਹੜੇ ਨੇ ਉਹ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ, ਕਈ ਤਰ੍ਹਾਂ ਦੇ ਤੰਜ ਕੱਸ ਰਹੇ ਨੇ ਤੇ ਮਜ਼ਾਕ ਵੀ ਉਡਾ ਰਹੇ ਨੇ, ਜਿਹੜਾ ਕਿ ਬਿਲਕੁਲ ਗਲਤ ਹੈ। ਕਿਸੇ ਦੀ ਵਿਗੜੀ ਸਿਹਤ ਜਾਂ ਕਿਸੇ ਦੀ ਬਿਮਾਰੀ ਦੇ ਉੱਪਰ ਮਜ਼ਾਕ ਬਿਲਕੁਲ ਨਹੀਂ ਉਡਾਉਣਾ ਚਾਹੀਦਾ, ਚਾਹੇ ਕਿੰਨੇ ਵੀ ਵਿਚਾਰਕ ਵਿਰੋਧ ਹੋਣ, ਕਿੰਨੇ ਵੀ ਵਖਰੇਵੇਂ ਹੋਣ। ਉਹ ਕਹਿੰਦੇ ਆ, ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿਗੜਨ ਕਾਰਨ ਉਹਨਾਂ ਨੂੰ ਇੱਕ ਬਹੁਤ ਵੱਡੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਪਿਆ ਔਰ ਮਜੀਠੀਆ ਹੋਰੀ ਸ਼ਰੇਆਮ ਇਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਦਾ ਲੀਵਰ ਖਰਾਬ ਹੋ ਗਿਆ ਔਰ ਉਹਨਾਂ ਦਾ ਲੀਵਰ ਬਦਲਣ ਦੀ ਨੌਬਤ ਆ ਚੁੱਕੀ ਹੈ। ਇਹ ਗੱਲ ਅੱਜ ਮਜੀਠੀਆ ਨੇ ਸਪਸ਼ਟ ਬੋਲੀ ਹੈ। ਉਧਰ ਕਾਂਗਰਸ ਦੇ ਵੱਡੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਗੱਲ ਆਖੀ ਹੈ ਕਿ ਮੁੱਖ ਮੰਤਰੀ ਦੀ ਵਿਗੜੀ ਸਿਹਤ ਲੋਕਾਂ ਤੋਂ ਲੁਕੋਈ ਕਿਉਂ ਜਾ ਰਹੀ ਹੈ, ਦੇ ਸੂਬੇ ਦੇ ਮੁੱਖ ਮੰਤਰੀ ਦਾ ਹਾਲ ਲੋਕਾਂ ਨੂੰ ਸਹੀ ਸਹੀ ਦੱਸਿਆ ਕਿਉਂ ਨਹੀਂ ਜਾ ਰਿਹਾ? ਇਹ ਆਪਣੇ ਆਪ 'ਚ ਵੱਡੇ ਸਵਾਲ ਨੇ ਜਿਹੜੇ ਉੱਠ ਰਹੇ ਨੇ ਔਰ ਮੁੱਖ ਮੰਤਰੀ ਨੂੰ ਇਸ ਟਾਈਮ ਦਾਖਲ ਕਰਾਇਆ ਹੋਇਆ। ਜਾਣਕਾਰੀਆਂ ਮੁਤਾਬਕ ਔਰ ਜਿਹੜੇ ਜਿਸ ਤਰ੍ਹਾਂ ਬਿਕਰਮ ਮਜੀਠੀਆ ਨੇ, ਅਕਾਲੀ ਦਲ ਆਗੂ ਨੇ ਦਾਅਵਾ ਕੀਤਾ ਹੈ ਕਿ ਅਸੀਂ ਡਾਕਟਰਾਂ ਤੋਂ ਰਿਪੋਰਟਾਂ ਦੇ ਹਿਸਾਬ ਨਾਲ ਜਾਂ ਜਿਹੜੀ ਜਾਣਕਾਰੀ ਲਈ ਹੈ ਤੇ ਮੁੱਖ ਮੰਤਰੀ ਦਾ ਲੀਵਰ ਖਰਾਬ ਹੋ ਚੁੱਕਾ ਹੈ ਔਰ ਇੱਥੋਂ ਤੱਕ ਮਜੀਠੀਆ ਨੇ ਕਿਹਾ ਕਿ ਸ਼ਰਾਬ ਪੀਣ ਕਾਰਨ ਇੰਜ ਸਾਰਾ ਕੁਝ ਹੋਇਆ ਔਰ ਨਾਲ ਹੀ ਮਜੀਠੀਆ ਇਹ ਵੀ ਕਹਿ ਰਿਹਾ ਕਿ ਅਸੀਂ ਉਹਨਾਂ ਦੀ ਜਲਦੀ ਠੀਕ ਹੋਣ ਦੀ ਕਾਮਨਾ ਕਰਦੇ ਹਾਂ, ਪਰ ਅਸਲ ਦੇ ਵਿੱਚ ਟੇਢੇ ਤਰੀਕੇ ਨਾਲ ਉਹ ਕਮੈਂਟ ਹੀ ਕਰ ਰਹੇ ਨੇ। ਦੇਖੋ, ਹੋਰ ਚਾਹੇ ਸਰਕਾਰ ਦੇ ਕੰਮਾਂ ਦੀ ਲੱਖ ਆਲੋਚਨਾ ਕੀਤੀ ਜਾਵੇ, ਉਹ ਬਿਲਕੁਲ ਠੀਕ ਹੈ ਤੇ ਹੋਣੀ ਚਾਹੀਦੀ ਹੈ। ਸਰਕਾਰਾਂ ਤੇ ਸਵਾਲ ਉੱਠਣੇ ਚਾਹੀਦੇ ਨੇ, ਪਰ ਕਿਸੇ ਦੀ ਬਿਮਾਰੀ ਤੇ ਸੰਕਟ ਦੇ ਟਾਈਮ ਵੀ ਉਹਨੂੰ ਟੇਢੇ ਵਿਅੰਗ ਮਾਰਨੇ, ਇਹ ਗੱਲ ਵਾਜਬ ਨਹੀਂ ਜਾਪਦੀ। ਔਰ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਦਿਨੀਂ ਜਦੋਂ ਉਹ ਦਿੱਲੀ ਤੋਂ ਪੰਜਾਬ ਆਏ ਸੀ, ਉਦੋਂ ਵੀ ਇਹ ਖਬਰ ਬਹੁਤ ਵੱਡੇ ਪੱਧਰ ਤੇ ਉੱਡੀ ਸੀ ਕਿ ਦਿੱਲੀ ਦੇ ਹਵਾਈ ਅੱਡੇ ਤੇ ਉਤਰਦਿਆਂ ਹੀ ਉਹਨਾਂ ਨੂੰ ਦੁਬਾਰਾ ਫੇਰ ਦਿੱਲੀ ਦੇ ਅਪੋਲੋ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਪੰਜਾਬ ਤੋਂ ਲਿਜਾ ਕੇ। ਉਦੋਂ ਵੀ ਇਹ ਚਰਚਾ ਭਖੀ ਸੀ ਕਿ ਇਹ ਸਾਰਾ ਕੁਝ ਲੁਕੋਇਆ ਕਿਉਂ ਜਾ ਰਿਹਾ, ਜਨਤਾ ਨੂੰ ਦੱਸਿਆ ਕਿਉਂ ਨਹੀਂ ਜਾ ਰਿਹਾ। ਦੇਖੋ, ਉਦੋਂ ਇਹ ਵੀ ਸਵਾਲ ਉੱਠਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਹਸਪਤਾਲ ਬਣਾਉਣ ਦੀ ਗੱਲ ਪੰਜਾਬ ਸਰਕਾਰ ਕਰਦੀ ਹੈ, ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਕਰਦੀ ਹੈ, ਉੱਥੇ ਮੁੱਖ ਮੰਤਰੀ ਆਪਣਾ ਇਲਾਜ ਕਿਉਂ ਨਹੀਂ ਕਰਵਾ ਰਹੇ? ਕੀ ਉਹਨਾਂ ਨੂੰ ਆਪਣੇ ਹੀ ਬਣਾਏ ਮੁਹੱਲਾ ਕਲੀਨਿਕਾਂ ਤੇ ਸਰਕਾਰੀ ਹਸਪਤਾਲਾਂ ਦੇ ਇਲਾਜ ਤੇ ਭਰੋਸਾ ਨਹੀਂ ਹੈ? ਇਹ ਸਾਰੀਆਂ ਗੱਲਾਂ ਉੱਠੀਆਂ ਸੀ, ਪਰ ਉਦੋਂ ਨਾਲ ਨਾਲ ਇੱਕ ਚਰਚਾ ਇਹ ਵੀ ਸੀ ਵੀ ਸ਼ਾਇਦ ਇਹ ਗੱਲਾਂ ਸੱਚ ਨਾ ਹੋਣ, ਇਹ ਗੱਲਾਂ ਝੂਠੀਆਂ ਹੋਣ। ਪਰ ਅੱਜ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਨੂੰ ਪੰਜਾਬ ਦੇ ਹੀ ਚੰਡੀਗੜ੍ਹ ਦੇ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਕਰਾਉਣਾ ਪਿਆ, ਤਾਂ ਫਿਰ ਉਹ ਪਿਛਲੀ ਕੁਝ ਦਿਨ ਪਹਿਲਾਂ ਵਾਲੀ ਗੱਲ ਵੀ ਜਿਹੜੀ ਆ ਉਹ ਸੱਚ ਹੁੰਦੀ ਜਾਪਦੀ ਹੈ। ਔਰ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਇਹਦਾ ਜਵਾਬ ਵੀ ਦਿੱਤਾ ਸੀ, ਜਦੋਂ ਬਿਕਰਮ ਮਜੀਠੀਆ ਤੇ ਹੋਰਾਂ ਕਈਆਂ ਨੇ ਕਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਹਵਾਈ ਅੱਡੇ ਤੇ ਡਿੱਗ ਪਿਆ ਸੀਗਾ, ਔਰ ਮਜੀਠੀਆ ਨੇ ਇੱਥੋਂ ਤੱਕ ਕਿਹਾ ਸੀ ਕਿ ਵੱਧ ਪੀਤੀ ਸੀ ਤੇ ਸੰਭਲਿਆ ਨਹੀਂ ਗਿਆ ਤੇ ਡਿੱਗ ਪਿਆ ਤੇ ਸੱਟਾਂ ਲੱਗ ਗਈਆਂ ਤੇ ਤਾਂ ਦਾਖਲ ਕਰਾਇਆ ਦਿੱਲੀ। ਪਰ ਭਗਵੰਤ ਮਾਨ ਨੇ ਬਾਅਦ ਚ ਇੱਕ ਭਾਸ਼ਣ ਚ ਬੋਲਦਿਆਂ ਟੇਢੇ ਤਰੀਕੇ ਨਾਲ ਜਵਾਬ ਦਿੱਤਾ ਸੀ ਕਿ ਮੈਂ ਤਾਂ ਚਾਹੇ ਬੂਟ ਦਾ ਫੀਤਾ ਬੰਨਣ ਲਈ ਥੱਲੇ ਬਹਿ ਜਾਂ ਤਾਂ ਵੀ ਇਹ ਰੌਲਾ ਪਾ ਦਿੰਦੇ ਨੇ ਕਿ ਭਗਵੰਤ ਮਾਨ ਡਿੱਗ ਪਿਆ। ਤੇ ਨਾਲ ਉਹਨੇ ਇਹ ਕਿਹਾ ਸੀ, ਮੈਂ ਉਂਝ ਨਹੀਂ ਬਹਿੰਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬਵਾਂਗਾ। ਇਹ ਗੱਲ ਭਗਵੰਤ ਮਾਨ ਨੇ ਆਖੀ ਸੀ। ਔਰ ਉਸ ਤੋਂ ਬਾਅਦ ਅੱਜ ਫੇਰ ਭਗਵੰਤ ਮਾਨ ਨੂੰ ਦਾਖਲ ਕਰਵਾਇਆ ਗਿਆ। ਅਸੀਂ ਤਾਂ ਇਹ ਕਵਾਂਗੇ ਕਿ ਉਹ ਜਲਦੀ ਠੀਕ ਹੋਣ, ਉਹਨਾਂ ਦੀ ਸਿਹਤ ਜਲਦੀ ਠੀਕ ਹੋਵੇ। ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਵਿਚਾਰਧਾਰਕ ਸੌ ਵਖਰੇਵੇਂ ਨੇ, ਬਹੁਤ ਵੱਡੇ ਸਵਾਲ ਨੇ ਉਹਨਾਂ ਦੇ ਵਾਅਦਿਆਂ ਤੇ ਤੇ ਉਹਨਾਂ ਦੇ ਅਮਲ ਦੇ ਉੱਪਰ, ਜਨਤਾ ਦੇ ਵੀ ਸਾਡੇ ਵੀ। ਪਰ ਮੁੱਖ ਮੰਤਰੀ ਦੀ ਇਸ ਹਾਲਤ ਦੇ ਵਿੱਚ ਉਹਦਾ ਮਜ਼ਾਕ ਉਡਾਉਣਾ ਇਹ ਬਿਲਕੁਲ ਗੈਰ ਮਨੁੱਖੀ ਹੈ, ਗੈਰ ਨੈਤਿਕ ਹੈ, ਇਹ ਠੀਕ ਨਹੀਂ ਹੈ। ਤੋ ਇਸ ਟਾਈਮ ਜਿਹੜੀ ਗੱਲ ਇੱਕ ਸਵਾਲ ਹੈ ਉਹ ਤਾਂ ਵਾਜਬ ਜਾਪਦਾ ਹੈ। ਉਹ ਕਿਹੜਾ ਹੈ? ਜਿਹੜਾ ਸਵਾਲ ਇਹ ਉੱਠ ਰਿਹਾ ਕਿ ਮੁੱਖ ਮੰਤਰੀ ਦੀ ਵਿਗੜੀ ਸਿਹਤ ਲੋਕਾਂ ਤੋਂ ਲੁਕੋਈ ਕਿਉਂ ਜਾ ਰਹੀ ਹੈ? ਸਾਰਾ ਕੁਝ ਖਬਰਾਂ 'ਚ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ? ਕੋਈ ਵੀ ਮੰਤਰੀ ਜਾਂ ਸੈਲੀਬ੍ਰਿਟੀ ਜੇਕਰ ਕੋਈ ਬਿਮਾਰ ਹੁੰਦਾ ਹੈ, ਖਾਸ ਕਰ ਲੋਕਾਂ ਦਾ ਚੁਣਿਆ ਨੁਮਾਇੰਦਾ, ਤਾਂ ਉਹਦੀ ਪਲ ਪਲ ਦੀ ਖਬਰ, ਸਿਹਤ ਵਿਗੜ ਰਹੀ ਹੈ ਕਿ ਠੀਕ ਹੋ ਰਹੀ ਹੈ, ਕਿੰਨੀ ਠੀਕ ਹੋ ਰਹੀ ਹੈ, ਡਾਕਟਰ ਕੀ ਕਹਿੰਦੇ ਨੇ, ਇਹਦੀ ਜਾਣਕਾਰੀ ਅਖਬਾਰਾਂ 'ਚ, ਮੀਡੀਆ 'ਚ ਆਉਂਦੀ ਹੈ। ਪਰ ਜੇਕਰ ਮੁੱਖ ਮੰਤਰੀ ਦੀ ਵਿਗੜੀ ਸਿਹਤ ਨੂੰ ਲੁਕੋਇਆ ਜਾ ਰਿਹਾ ਹੈ ਤਾਂ ਫਿਰ ਇਹ ਗੱਲ ਸੱਚਮੁੱਚ ਗਲਤ ਵੀ ਹੈ ਤੇ ਗੰਭੀਰ ਵੀ ਹੈ। ਫਿਰ ਇਹ ਸ਼ੰਕੇ ਵੀ ਪੈਦਾ ਕਰਦੀ ਹੈ, ਤਾਂ ਫਿਰ ਆਪਣੇ ਆਪ ਹੀ ਸਵਾਲ ਉੱਠਣ ਦੀ ਨੌਬਤ ਆ ਜਾਂਦੀ ਹੈ। ਜਦੋਂ ਕੁਝ ਇਸ ਤਰੀਕੇ ਨਾਲ ਲੁਕੋਇਆ ਜਾਵੇ ਤਾਂ ਫਿਰ ਕਈ ਤਰ੍ਹਾਂ ਦੇ ਸਵਾਲ ਦਿਮਾਗ 'ਚ ਆਪਣੇ ਆਪ ਜਨਮ ਲੈਂਦੇ ਨੇ ਕਿ ਆਖਰ ਇਹ ਕਿਉਂ ਹੋ ਰਿਹਾ। ਮੁੱਖ ਮੰਤਰੀ ਦੇ ਉੱਪਰ ਪਹਿਲਾਂ ਤੋਂ ਇਹ ਦੋਸ਼ ਲੱਗਦੇ ਨੇ ਕਿ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ। ਇਹ ਦੋਸ਼ ਉਹਨਾਂ ਦੇ ਘਰੋਂ, ਪਰਿਵਾਰ ਚੋਂ ਵੀ ਉਹਨਾਂ ਤੇ ਲਾਏ ਗਏ, ਉਹਨਾਂ ਦੀ ਘਰਵਾਲੀ, ਉਹਨਾਂ ਦੀ ਬੇਟੀ ਨੇ ਵੀ ਇਹ ਦੋਸ਼ ਲਾਏ। ਮੁੱਖ ਮੰਤਰੀ ਭਗਵੰਤ ਮਾਨ ਕਦੇ ਵੀ ਇਸ ਗੱਲ ਤੋਂ ਮੁੱਕਰਦਾ ਨਹੀਂ ਰਿਹਾ ਕਿ ਮੈਂ ਸ਼ਰਾਬ ਨਹੀਂ ਪੀਤੀ। ਕਈ ਵਾਰ ਉਹਨਾਂ ਦੇ ਦੋਸਤਾਂ ਨੇ ਵੀ ਇਹ ਗੱਲ ਉਹਨਾਂ ਬਾਰੇ ਆਖੀ ਵੀ ਉਹ ਪੀ ਲੈਂਦੇ ਨੇ, ਔਰ ਪੁਸ਼ਟੀ ਉਸ ਟਾਈਮ ਹੋਈ ਜਦੋਂ ਉਹਨਾਂ ਨੇ ਖੁਦ ਇੱਕ ਵਾਰੀ ਸਹੁੰ ਖਾਧੀ ਸੀ ਕਿ ਅੱਜ ਤੋਂ ਬਾਅਦ ਮੈਂ ਨਹੀਂ ਪੀਊਂਗਾ। ਮੁੱਖ ਮੰਤਰੀ ਤੇ ਦੋਸ਼ ਤਾਂ ਇਹ ਵੀ ਲੱਗਦੇ ਰਹੇ ਕਿ ਉਹ ਕਈ ਧਾਰਮਿਕ ਸਮਾਗਮਾਂ 'ਚ ਪੀ ਕੇ ਗਏ, ਭਾਵੇਂ ਕਿ ਇਹਦੀ ਅਜੇ ਤੱਕ ਕਦੇ ਪੁਸ਼ਟੀ ਹੋਈ ਜਾਂ ਨਹੀਂ ਹੋਈ ਇਹ ਗੱਲ ਵੱਖਰੀ ਹੈ, ਪਰ ਦੋਸ਼ ਲੱਗਦੇ ਰਹੇ ਨੇ। ਹੁਣ ਵੀ ਇਹੀ ਦੋਸ਼ ਬਿਕਰਮਜੀਤ ਮਜੀਠੀਆ ਤੇ ਹੋਰ ਵਿਰੋਧੀ ਲਾਉਂਦੇ ਨੇ।
ਪਰ ਜੇਕਰ ਇਹ ਗੱਲਾਂ ਝੂਠ ਨੇ ਤਾਂ ਆਮ ਆਦਮੀ ਪਾਰਟੀ ਨੂੰ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹਨਾਂ ਗੱਲਾਂ ਦਾ, ਇਹਨਾਂ ਦੋਸ਼ਾਂ ਦਾ ਪੁਖਤਾ ਤਰੀਕੇ ਨਾਲ ਜਵਾਬ ਦੇਣਾ ਚਾਹੀਦਾ ਹੈ। ਉਧਰ ਇੱਕ ਰੌਲਾ ਇਹ ਵੀ ਹੈ ਕਿ ਭਗਵੰਤ ਮਾਨ ਸਾਹਿਬ ਦੀ ਕੇਜਰੀਵਾਲ ਹੋਰਾਂ ਦੇ ਨਾਲ ਵੀ ਥੋੜੀ ਤਣਾ ਤਣੀ ਤੇ ਦੂਰੀ ਵੱਧ ਚੁੱਕੀ ਹੈ। ਰੌਲਾ ਇਹ ਵੀ ਹੈ ਕਿ ਪੰਜਾਬ ਦੇ ਕਈ ਸਾਰੇ ਮੰਤਰੀ ਤੇ ਕਈ ਸਾਰੇ ਵਿਧਾਇਕ, ਐਮਐਲਏ, ਉਹ ਵੀ ਭਗਵੰਤ ਮਾਨ ਦੇ ਨਾਲ ਤਲਖ ਹੋ ਚੁੱਕੇ ਨੇ ਤੇ ਇੱਕ ਧੜਾ ਭਗਵੰਤ ਮਾਨ ਦੇ ਖਿਲਾਫ ਪੰਜਾਬ 'ਚ ਬਣ ਰਿਹਾ ਹੈ, ਜਿਹੜਾ ਕਿ ਜਲਦੀ ਹੀ ਬਗਾਵਤ ਕਰ ਸਕਦਾ, ਵੱਡਾ ਪਟਾਕਾ ਪੈ ਸਕਦਾ ਹੈ। ਇਹ ਵੀ ਚਰਚਾਵਾਂ ਮੀਡੀਆ 'ਚ ਰੋਜ਼ ਆ ਰਹੀਆਂ ਨੇ। ਦੂਜੇ ਪਾਸੇ ਚਰਚਾ ਇਹ ਵੀ ਹੈ ਕਿ ਕੇਜਰੀਵਾਲ ਸਾਹਿਬ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਕੇ ਤੇ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ ਨੇ। ਹਾਲਾਂਕਿ ਇਹਦੇ 'ਚ ਕਿੰਨੀ ਸੱਚਾਈ ਹੈ, ਕਿੰਨਾ ਝੂਠ ਹੈ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਮੀਡੀਆ 'ਚ ਇਹ ਚਰਚਾ ਲਗਾਤਾਰ ਘੁੰਮ ਰਹੀ ਹੈ। ਤੇ ਇਹ ਵੀ ਚਰਚਾ ਹੈ ਕਿ ਪਿਛਲੇ ਟਾਈਮ ਤੋਂ ਜਦੋਂ ਦੇ ਕੇਜਰੀਵਾਲ ਸਾਹਿਬ ਜੇਲ੍ਹੋਂ ਬਾਹਰ ਆਏ ਨੇ, ਉਦੋਂ ਤੋਂ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਦੇ ਜਿਹੜੇ ਰਾਹ ਰਾਹ ਰਸਤੇ ਨੇ, ਉਹ ਥੋੜੇ ਦੂਰ ਦੂਰ ਤੇ ਅਲੱਗ-ਅਲੱਗ ਹੋ ਰਹੇ ਨੇ। ਇਹ ਵੀ ਚਰਚਾ ਆਈ ਹੈ ਕਿ ਭਗਵੰਤ ਮਾਨ ਦੇ ਨਾਲ ਦੋ ਹੋਰ ਉਪ ਮੁੱਖ ਮੰਤਰੀ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹਨਾਂ ਸਾਰੀਆਂ ਗੱਲਾਂ ਦਾ ਸੱਚ ਕੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਫਿਲਹਾਲ ਮੁੱਖ ਮੰਤਰੀ ਦੀ ਸਿਹਤ ਲਾਜ਼ਮੀ ਖਰਾਬ ਹੈ, ਕਿਉਂਕਿ ਉਹ ਹਸਪਤਾਲ 'ਚ ਦਾਖਲ ਨੇ। ਮੁੱਖ ਮੰਤਰੀ ਦਾ ਹਸਪਤਾਲ 'ਚ ਦਾਖਲ ਹੋਣਾ ਆਪਣੇ ਆਪ 'ਚ ਸਬੂਤ ਹੈ ਕਿ ਸਿਹਤ ਤਾਂ ਖਰਾਬ ਹੈ। ਅੱਗੋਂ ਖਰਾਬ ਕਿਉਂ ਹੈ, ਇਹਦੇ ਬਾਰੇ ਪੁਸ਼ਟੀ ਯਕੀਨ ਨਾਲ ਕੁਝ ਨਹੀਂ ਕਿਹਾ ਜਾ ਸਕਦਾ। ਤੇ ਜਿਹੜਾ ਗੱਲ ਬਿਕਰਮਜੀਤ ਮਜੀਠੀਆ ਬੋਲ ਰਿਹਾ ਕਿ ਉਹ ਸ਼ਰਾਬ ਪੀਣ ਨਾਲ ਉਹਨਾਂ ਦਾ ਲੀਵਰ ਖਰਾਬ ਹੋ ਗਿਆ, ਤਾਂ ਉਹ ਗੱਲ ਕਿੰਨੀ ਸੱਚ ਹੈ, ਇਹ ਵੀ ਅਜੇ ਪੜਤਾਲਣ ਦੀ ਲੋੜ ਹੈ, ਕਿਉਂਕਿ ਇਹ ਮਜੀਠੀਆ ਬੋਲ ਰਿਹਾ ਹੈ। ਹੋ ਸਕਦਾ ਹੈ ਕਿ ਇਹ ਗੱਲ ਝੂਠ ਹੋਵੇ, ਹੋ ਸਕਦਾ ਹੈ ਕਿ ਇਹ ਗੱਲ ਪੁਖਤਾ ਨਾ ਹੋਵੇ, ਉਹ ਵਿਰੋਧ ਦੇ ਵਿੱਚੋਂ ਜਾਂ ਸਿਆਸੀ ਵਿਰੋਧ ਚੋਂ ਬੋਲ ਰਿਹਾ ਹੋਵੇ। ਪਰ ਜੇ ਇਹ ਗੱਲ ਸੱਚ ਹੈ, ਅੱਧੀ ਵੀ ਸੱਚ ਹੈ, ਤਾਂ ਫਿਰ ਇਹ ਮਾਮਲਾ ਗੰਭੀਰ ਹੈ। ਕਿਉਂ? ਕਿਉਂਕਿ ਮੁੱਖ ਮੰਤਰੀ ਪੂਰੇ ਸੂਬੇ ਦਾ ਮੁਖੀ ਹੈ। ਬਹੁਤ ਵੱਡੇ ਤਿਆਗ ਦੀਆਂ ਗੱਲਾਂ ਹੁੰਦੀਆਂ ਨੇ, ਬਹੁਤ ਵੱਡੇ ਸਟੈਂਡ ਦੀਆਂ ਗੱਲਾਂ ਹੁੰਦੀਆਂ ਨੇ। ਤਾਂ ਮੈਨੂੰ ਲੱਗਦਾ ਕਿ ਜੇਕਰ ਕੋਈ ਵਿਅਕਤੀ ਇੱਕ ਛੋਟਾ ਜਿਹਾ ਲੱਗੀ ਲੱਤ ਜੇ ਉਹਨੂੰ ਲੱਗੀ ਹੋਵੇ ਤਾਂ ਉਹ ਛੱਡ ਨਾ ਸਕੇ, ਤਾਂ ਇਹ ਬਹੁਤ ਵੱਡੀ ਕਮਜ਼ੋਰੀ, ਮਾਨਸਿਕ ਕਮਜ਼ੋਰੀ ਤੇ ਦਿਮਾਗੀ ਕਮਜ਼ੋਰੀ ਵਿਅਕਤੀ ਦੀ ਮੰਨੀ ਜਾਂਦੀ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਚੰਗੇ ਤਰੀਕੇ ਨਾਲ ਠੀਕ ਹੋ ਕੇ ਜਲਦੀ ਆਪਣਾ ਕੰਮਕਾਜ ਸੰਭਾਲਣ ਔਰ ਪਹਿਲਾਂ ਜਿਹੜੇ ਸਵਾਲ ਉਹਨਾਂ ਤੇ ਉੱਠ ਰਹੇ ਨੇ ਉਹ ਉਹਨਾਂ ਨੂੰ ਖਤਮ ਕਰਨ, ਔਰ ਜਿਹੜੇ ਵਾਅਦੇ ਉਹਨਾਂ ਨੇ ਲੋਕਾਂ ਨਾਲ ਕਰਕੇ ਸਰਕਾਰ ਬਣਾਈ ਸੀ, ਉਹ ਜਲਦੀ ਪੂਰੇ ਕਰਨ। ਇਹ ਅਸੀਂ ਵੀ ਕਾਮਨਾ ਕਰਦੇ ਹਾਂ, ਇਹ ਤੁਸੀਂ ਵੀ ਕਰਦੇ ਹੋ। ਵਿਰੋਧੀ ਪਾਰਟੀਆਂ ਨੇ ਆਲੋਚਨਾ ਕਰਨੀ ਹੈ, ਠੀਕ ਹੈ, ਸਵਾਲ ਅਸੀਂ ਵੀ ਉਠਾਉਨੇ ਆ, ਪਰ ਕਿਸੇ ਦੇ ਬਿਮਾਰੀ ਟਾਈਮ ਜਾਂ ਕਿਸੇ ਦੇ ਦੁੱਖ ਦੇ ਟਾਈਮ ਉਹਦੇ ਤੇ ਟੇਢੇ ਮੇਢੇ ਵਿਅੰਗ ਨਹੀਂ ਕੱਸਦੇ, ਜਿਵੇਂ ਕਿ ਵਿਰੋਧੀ ਕੱਸ ਰਹੇ ਨੇ। ਵਾਜਬ ਸਵਾਲ ਅਸੀਂ ਵੀ ਮੰਨਿਆ ਕਿ ਲੁਕਾਉਣਾ ਨਹੀਂ ਚਾਹੀਦਾ ਵੀ ਪ੍ਰੋਬਲਮ ਕੀ ਹੈ ਤੇ ਮੁੱਖ ਮੰਤਰੀ ਬਿਮਾਰ ਨੇ ਜਾਂ ਠੀਕ ਨੇ। ਤੁਹਾਡਾ ਕੀ ਵਿਚਾਰ ਹੈ, ਤੁਸੀਂ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।